sub division aliwal ਦੇ ਸਮੂਹ ਸਟਾਫ ਅਤੇ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰਾਂ ਵੱਲੋਂ ਲਾਈਨਮੈਨ ਦਵਿੰਦਰ ਸਿੰਘ ਭਾਰਥਵਾਲ ਦੀ ਰਿਟਾਇਰਮੈਂਟ ਮੌਕੇ ਵਿਦਾਇਗੀ ਸਮਾਰੋਹ ਕਰਵਾਇਆ ਗਿਆ ਅਤੇ ਦਵਿੰਦਰ ਸਿੰਘ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗੁਰਦਿਆਲ ਸਿੰਘ ਨੇ ਕਿਹਾ ਕਿ ਹਰ ਮਹੀਨੇ ਬਿਜਲੀ ਵਿਭਾਗ ਵਿੱਚੋਂ ਰਿਟਾਇਰਮੈਂਟ ਹੋ ਰਹੀ ਹੈ, ਸਰਕਾਰ ਨੂੰ ਖਾਲੀ ਪਈਆਂ ਅਸਾਮੀਆਂ ਭਰਨੀਆਂ ਚਾਹੀਦੀਆਂ ਹਨ ਅਤੇ ਲੋੜੀਂਦਾ ਬਿਜਲੀ ਦਾ ਸਮਾਨ ਸਬ ਡਿਵੀਜ਼ਨਾਂ ਨੂੰ ਮੁਹੱਈਆ ਕਰਵਾਉਣਾ ਚਾਹੀਦਾ ਹੈ ਤਾਂ ਜੋ ਖਪਤਕਾਰਾਂ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਜਿਸ ਵਿੱਚ ਸਰਦਾਰ ਦਵਿੰਦਰ ਸਿੰਘ ਜੀ ਭਾਰਤਵਾਲ, ਜਿਨ੍ਹਾਂ ਦੀ ਅੱਜ ਰਿਟਾਇਰਮੈਂਟ ਪਾਰਟੀ ਸੀਗੀ, ਇਸ ਪਾਰਟੀ ਦੇ ਮੌਕੇ ਸਾਡੇ ਕੋਲ ਸਾਡੇ ਸਤਿਕਾਰਯੋਗ ਐਸਡੀਓ ਸਾਹਿਬਾਨ, ਸਾਡੇ ਜੇਈ ਸਾਹਿਬਾਨ, ਸਮੁੱਚਾ ਸਟਾਫ ਤੇ ਵੱਖ-ਵੱਖ ਜਥੇਬੰਦੀਆਂ ਦੇ ਬੁਲਾਰਿਆਂ ਨੇ ਇਸ ਮੌਕੇ ਆਣ ਕੇ ਤੇ ਸਾਥੀ ਨੂੰ ਨਾਲੇ ਵਧਾਈਆਂ ਦਿੱਤੀਆਂ, ਨਾਲੇ ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਕਿ ਸਤਿਗੁਰ ਪਾਤਸ਼ਾਹ ਇਹਨਾਂ ਦੀ ਜਿਹੜੀ ਆਯੂ ਆ ਲੰਮੀ ਕਰਨੀ। ਸੋ ਜਿੱਥੇ ਸਾਥੀਆਂ ਨੇ ਇਹਨਾਂ ਨੂੰ ਵਧਾਈਆਂ ਦਿੱਤੀਆਂ, ਉੱਥੇ ਸਰਕਾਰਾਂ ਤੋਂ ਕਈਆਂ ਤਰ੍ਹਾਂ ਦੀਆਂ ਬੇਨਤੀਆਂ ਇਹ ਕੀਤੀਆਂ ਗਈਆਂ ਕਿ ਜਿੱਥੇ ਮੁਲਾਜ਼ਮਾਂ ਦੀ ਘਾਟ ਆ, ਸੋ ਜਿੱਥੇ ਖਪਤਕਾਰਾਂ ਦਾ ਕਾਰੋਬਾਰ ਨਹੀਂ ਗਾ ਚੱਲਦਾ, ਉੱਥੇ ਸਰਕਾਰ ਨੂੰ ਇਹ ਵੀ ਬੇਨਤੀ ਕੀਤੀ ਗਈ ਵੱਖ-ਵੱਖ ਬੁਲਾਰਿਆਂ ਵੱਲੋਂ ਕਿ ਜੋ ਬਿਜਲੀ ਬੋਰਡ ਆ, ਇਹਨੂੰ ਚਲਾਉਣ ਲਈ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਦੀ ਜਿਹੜੀ ਆ ਲੋੜ ਹੁੰਦੀ ਆ। ਅੱਜ ਦੇ ਸਮੇਂ ਵਿੱਚ ਹਰ ਮਹੀਨੇ ਪੰਜ ਪੰਜ ਚਾਰ ਚਾਰ ਬੰਦੇ ਜਿਹੜੇ ਇੱਕ ਸਬ ਡਿਵੀਜ਼ਨ ਤੋਂ ਰਿਟਾਇਰ ਹੋ ਰਹੇ ਨੇ। ਸੋ ਸਾਡੀ ਗੱਲ ਸਰਕਾਰ ਤੱਕ ਪਹੁੰਚਾਈ ਜਾਵੇ ਕਿ ਨਵੀਂ ਭਰਤੀ ਕਰਕੇ ਜਿਹੜਾ ਲੋਕਾਂ ਦਾ ਜਿਹੜਾ ਕਾਰੋਬਾਰ ਹੈ, ਇਹਨੂੰ ਸੁਚਾਰੂ ਤਰੀਕੇ ਨਾਲ ਚਲਾਇਆ ਜਾਵੇ ਕਿ ਖਪਤਕਾਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਾ ਆਵੇ, ਵੀ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੁਣ ਕਈ ਤਰ੍ਹਾਂ ਦੇ ਖਪਤਕਾਰ ਇਸ ਗੱਲ ਦਾ ਰੋਸ ਕਰਦੇ ਨੇ ਕਿ ਸਾਡੇ ਕੋਲ ਮੁਲਾਜ਼ਮਾਂ ਨੂੰ ਅਸੀਂ ਕਿਹਾ ਤੇ ਸਾਡਾ ਕੰਮ ਕਰਨ ਵਾਸਤੇ ਜਿਹੜੇ ਸਾਥੀ ਸਮੇਂ ਸਿਰ ਨਹੀਂ ਪਹੁੰਚੇ। ਸੋ ਸਾਥੀਓ, ਮੈਂ ਵੀ ਆਪ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਸਾਡੀ ਸਬ ਡਿਵੀਜ਼ਨ ਵਿੱਚ 90 ਪੋਸਟਾਂ ਜਿਹੜੀਆਂ ਵਾ ਮੁਲਾਜ਼ਮਾਂ ਦੀਆਂ ਖਾਲੀ ਆ। ਅਜੇ ਤੱਕ ਕਿਸੇ ਵੀ ਸਰਕਾਰ ਨੇ ਕੋਈ ਯਤਨ ਨਹੀਂ ਕੀਤਾ ਵੀ ਇਹਨਾਂ 90 ਪੋਸਟਾਂ ਨੂੰ ਭਰਿਆ ਜਾਵੇ। 72 ਪਿੰਡ ਨੇ ਸਾਡੇ ਕੋਲ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 35-40 ਸਾਰੇ ਮੁਲਾਜ਼ਮ ਨੇ ਸਾਡੇ ਕੋਲ ਕੰਮ ਕਰਨ ਵਾਲੇ, ਇੱਕ ਪਿੰਡ ਵਿੱਚ ਇੱਕ ਵੀ ਮੁਲਾਜ਼ਮ ਨਹੀਂ ਆਉਂਦਾ। ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਦਾ ਜਿਹੜਾ ਵਾ ਕਿਸੇ ਵੇਲੇ ਜਾਣ ਆਉਣ ਦਾ ਵਾਧਾ ਘਾਟਾ ਵੀ ਹੋ ਜਾਂਦਾ, ਕਿਸੇ ਵੇਲੇ ਸਮੇਂ ਤੇ ਨਹੀਂ ਪਹੁੰਚਿਆ ਜਾਂਦਾ, ਕਿਉਂਕਿ ਮੁਲਾਜ਼ਮਾਂ ਨੂੰ ਕੰਮ ਜ਼ਿਆਦਾ ਪੈਂਦਾ ਵਾ, ਬ੍ਰੇਕ ਡਾਊਨਾਂ ਬੜੀਆਂ ਲਾਈਨਾਂ ਦੀਆਂ ਹੁੰਦੀਆਂ, ਸਮਾਨ ਵੀ ਕੋਈ ਬਿਜਲੀ ਬੋਰਡ ਵੱਲੋਂ ਸਾਨੂੰ ਪੂਰਾ ਜਿਹੜਾ ਮੁਹੱਈਆ ਨਹੀਂ ਕਰਵਾਇਆ ਜਾਂਦਾ। ਸੋ ਇਹ ਸਰਕਾਰਾਂ ਤੱਕ ਇਹ ਆਵਾਜ਼ ਪਹੁੰਚਾਈ ਜਾਵੇ, ਜਿੱਥੇ ਮੁਲਾਜ਼ਮਾਂ ਦੀ ਘਾਟ ਹੈ ਉੱਥੇ ਸਮਾਨ ਦੀ ਵੀ ਘਾਟ ਨਹੀਂ ਹੋਣੀ ਚਾਹੀਦੀ। ਸੋ ਇਹ ਬੇਨਤੀਆਂ ਕਰਕੇ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਹੁਣ ਕਈ ਤਰ੍ਹਾਂ ਦੇ ਖਪਤਕਾਰ ਇਸ ਗੱਲ ਦਾ ਰੋਸ ਕਰਦੇ ਨੇ ਕਿ ਸਾਡੇ ਕੋਲ ਮੁਲਾਜ਼ਮਾਂ ਨੂੰ ਅਸੀਂ ਕਿਹਾ ਤੇ ਸਾਡਾ ਕੰਮ ਕਰਨ ਵਾਸਤੇ ਜਿਹੜੇ ਸਾਥੀ ਸਮੇਂ ਸਿਰ ਨਹੀਂ ਪਹੁੰਚੇ। ਸੋ ਸਾਥੀਓ, ਮੈਂ ਵੀ ਆਪ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਸਾਡੀ ਸਬ ਡਿਵੀਜ਼ਨ ਵਿੱਚ 90 ਪੋਸਟਾਂ ਜਿਹੜੀਆਂ ਵਾ ਮੁਲਾਜ਼ਮਾਂ ਦੀਆਂ ਖਾਲੀ ਆ। ਅਜੇ ਤੱਕ ਕਿਸੇ ਵੀ ਸਰਕਾਰ ਨੇ ਕੋਈ ਯਤਨ ਨਹੀਂ ਕੀਤਾ ਵੀ ਇਹਨਾਂ 90 ਪੋਸਟਾਂ ਨੂੰ ਭਰਿਆ ਜਾਵੇ। 72 ਪਿੰਡ ਨੇ ਸਾਡੇ ਕੋਲ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 35-40 ਸਾਰੇ ਮੁਲਾਜ਼ਮ ਨੇ ਸਾਡੇ ਕੋਲ ਕੰਮ ਕਰਨ ਵਾਲੇ, ਇੱਕ ਪਿੰਡ ਵਿੱਚ ਇੱਕ ਵੀ ਮੁਲਾਜ਼ਮ ਨਹੀਂ ਆਉਂਦਾ। ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਦਾ ਜਿਹੜਾ ਵਾ ਕਿਸੇ ਵੇਲੇ ਜਾਣ ਆਉਣ ਦਾ ਵਾਧਾ ਘਾਟਾ ਵੀ ਹੋ ਜਾਂਦਾ, ਕਿਸੇ ਵੇਲੇ ਸਮੇਂ ਤੇ ਨਹੀਂ ਪਹੁੰਚਿਆ ਜਾਂਦਾ, ਕਿਉਂਕਿ ਮੁਲਾਜ਼ਮਾਂ ਨੂੰ ਕੰਮ ਜ਼ਿਆਦਾ ਪੈਂਦਾ ਵਾ, ਬ੍ਰੇਕ ਡਾਊਨਾਂ ਬੜੀਆਂ ਲਾਈਨਾਂ ਦੀਆਂ ਹੁੰਦੀਆਂ, ਸਮਾਨ ਵੀ ਕੋਈ ਬਿਜਲੀ ਬੋਰਡ ਵੱਲੋਂ ਸਾਨੂੰ ਪੂਰਾ ਜਿਹੜਾ ਮੁਹੱਈਆ ਨਹੀਂ ਕਰਵਾਇਆ ਜਾਂਦਾ। ਸੋ ਇਹ ਸਰਕਾਰਾਂ ਤੱਕ ਇਹ ਆਵਾਜ਼ ਪਹੁੰਚਾਈ ਜਾਵੇ, ਜਿੱਥੇ ਮੁਲਾਜ਼ਮਾਂ ਦੀ ਘਾਟ ਹੈ ਉੱਥੇ ਸਮਾਨ ਦੀ ਵੀ ਘਾਟ ਨਹੀਂ ਹੋਣੀ ਚਾਹੀਦੀ। ਸੋ ਇਹ ਬੇਨਤੀਆਂ ਕਰਕੇ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।